ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ Navneet Kitchen Vlog ਤੇ। ਸੋ ਬਹੁਤ ਸੋਹਣੀ ਧੁੱਪ ਨਿਕਲੀ ਆ, ਵਧੀਆ ਜੀ, ਤੇ ਨਾਲ ਨਾਲ ਠੰਡੀ ਹਵਾ ਵੀ ਹੈਗੀ ਆ। ਤੇ ਅੱਜ ਆਪਾਂ ਸਵੇਰੇ ਸਵੇਰੇ ਬਣਾਉਣ ਲੱਗੇ ਆ ਜੀ। ਸਵੇਰੇ ਅਜੇ ਤੇ ਮੈਨੂੰ ਲੱਗਦਾ ਨੌ ਵੀ ਨਹੀਂ ਵਜੇ। ਤੇ ਇਹ ਜਿਹੜਾ ਅੱਜ ਅਸੀਂ ਬਣਾਉਣ ਲੱਗੇ ਜੀ ਗਾਜਰ ਗੋਭੀ ਦਾ ਅਚਾਰ, ਸਰਦੀਆਂ ਦਾ ਸਪੈਸ਼ਲ। ਸੋ ਧੁੱਪ ਨਿਕਲੀ ਆ ਤੇ ਇਹ ਜਿਹੜਾ ਅਚਾਰ ਬਣਾਉਣਾ ਆ, ਉਦੋਂ ਧੁੱਪ ਵੀ ਜ਼ਰੂਰੀ ਆ। ਜੇ ਧੁੱਪ ਨਾ ਹੋਵੇ ਤੇ ਫਿਰ ਨਾ ਅਚਾਰ ਬਣਾਉਣ ਦਾ ਕੋਈ ਫਾਇਦਾ ਵੀ ਨਹੀਂ। ਵੇਖ ਲਿਓ, ਜਿੱਦਣ ਧੁੱਪ ਨਿਕਲੀ ਹੋਊਗੀ ਉਧਰ ਬਣਾਇਓ। ਇਹ ਅਚਾਰ ਲੈ ਕੇ ਬਹਿ ਗਏ ਨੇ ਮੰਮੀ ਸਵੇਰੇ ਸਵੇਰੇ। ਤੇ ਇਹ ਲਈ ਅਸੀਂ ਕਿੰਨੀ, ਪੰਜ ਕਿਲੋ ਗੋਭੀ ਲਈ ਨਾ?
ਪੰਜ ਕਿਲੋ ਗੋਭੀ।
ਪੰਜ ਕਿਲੋ ਗੋਭੀ ਤੇ ਪੰਜ ਕਿਲੋ ਹੀ ਗਾਜਰਾਂ ਲਈਆਂ। ਤੇ ਗਾਜਰਾਂ, ਜਿਹੜੀ ਗੋਭੀ ਆ ਵੇਖੋ ਕਿੰਨੀ ਸੋਹਣੀ ਆ, ਚਿੱਟੇ ਰੰਗ ਦੀ ਗੋਭੀ ਆ। ਤੇ ਹਮੇਸ਼ਾ ਜਿਹੜੀ ਗੋਭੀ ਆ ਵਧੀਆ ਜੀ ਲਈ ਜਾਵੇ ਤੇ ਅਚਾਰ ਵੀ ਫਿਰ ਉਹਦਾ ਉਨਾ ਹੀ ਸਵਾਦ ਬਣਦਾ।
ਵਧੀਆ, ਓਨਾ ਹੀ ਸਵਾਦ ਬਣਦਾ।
ਤੇ ਗਾਜਰਾਂ ਵੀ ਜਿਹੜੀਆਂ ਆ ਮੋਟੀਆਂ ਹੋਣੀਆਂ ਚਾਹੀਦੀਆਂ ਇਹਦੇ ਵਾਸਤੇ, ਅਚਾਰ ਵਾਸਤੇ। ਇਹ ਸਭ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਆ, ਗਾਜਰਾਂ ਵੀ ਚੰਗੀ ਤਰ੍ਹਾਂ ਸਾਫ਼ ਕਰ ਲੈਣੀਆਂ ਤੇ ਗੋਭੀ ਵੀ। ਤੇ ਇਹਨੂੰ ਜਿਹੜਾ ਆਪਾਂ ਪੀਸਸ ਪੀਸਿਸ ਵਿੱਚ, ਟੁਕੜਿਆਂ ਵਿੱਚ ਕੱਟ ਲੈਣਾ ਆ। ਤੇ ਨਾਲੇ ਨਾਲੇ ਹੁਣ ਮੰਮੀ ਸੇਕਣਗੇ ਧੁੱਪ ਤੇ ਨਾਲੇ ਬਣਾਉਣਗੇ, ਕੱਟਣਗੇ ਅਚਾਰ ਦੀ ਤਿਆਰੀ ਕਰਨਗੇ।
ਕੱਟਣਗੇ ਅਚਾਰ, ਕੱਟਣਗੇ।
ਪਰਾਤਾਂ ਪਰੂਤਾਂ ਇਕੱਠੀਆਂ ਸਭ ਕੁਝ ਕਰ ਲਿਆ ਆ ਲਾਗੇ, ਕੱਟ ਕੱਟ ਕੇ ਪਾਉਣ ਲਈ ਸਾਰਾ ਕੁਝ। ਤੇ ਇਹ ਅਚਾਰ ਆਪਾਂ ਹਰ ਸਾਲ ਬਣਾਉਂਦੇ ਆ ਤੇ ਸਾਡੇ ਕੋਲ ਪਿਛਲੇ ਸਾਲ ਦਾ ਵੀ ਅਜੇ ਹੈਗਾ ਆ। ਤੇ ਪਰ ਸਾਲ ਵਾਲਾ ਅਚਾਰ, ਸਾਲ ਹੋ ਗਿਆ ਅਚਾਰ ਜਿਹੜਾ ਸਾਡਾ ਖਰਾਬ ਨਹੀਂ ਹੋਇਆ। ਖਰਾਬ ਵੈਸੇ ਹੁੰਦਾ ਨਹੀਂ ਆ। ਇਸ ਵਾਰੀ ਥੋੜ੍ਹਾ ਜਿਹਾ ਸਾਡਾ ਅੰਬ ਦੇ ਅਚਾਰ ਨੇ ਸਾਨੂੰ ਧੋਖਾ ਦੇ ਦਿੱਤਾ ਵਿਚਾਰੇ ਨੇ। ਧੋਖਾ ਕੀ, ਨਹੀਂ ਖਰਾਬ ਨਹੀਂ ਆ ਅੰਬ ਦਾ ਅਚਾਰ ਵੀ, ਤੁਸੀਂ ਸੋਚੋਗੇ ਸ਼ਾਇਦ ਖਰਾਬ ਆ, ਖਰਾਬ ਨਹੀਂ ਆ, ਪਰ ਉਹ ਅੰਬ ਜਿਹੜੇ ਆ ਇੰਨੇ ਵਧੀਆ ਨਹੀਂ ਸੀ। ਤੇ ਮਤਲਬ ਮਸਾਲੇ ਦਾ ਸਵਾਦ ਸਾਰਾ ਪ੍ਰੋਪਰ ਆ, ਸਾਰਾ ਕੁਝ ਵਧੀਆ ਆ, ਪਰ ਜਿਹੜਾ ਨਾ ਅੰਬ ਖਾਣ 'ਚ ਇੰਨੇ ਸਵਾਦ ਜਿਹੇ ਨਹੀਂ ਲੱਗਦੇ, ਪਤਾ ਨਹੀਂ ਕੀ ਗੱਲ ਆ। ਤੇ ਚਲੋ ਨਹੀਂ ਵਧੀਆ ਆ, ਪਰ ਇਹ ਨਹੀਂ ਮਾੜਾ ਆ, ਪਰ ਅੰਬਾਂ ਦਾ ਟੇਸਟ ਜਿਹੜੇ ਨਾ, ਅੰਬ ਵੀ ਬੜੀ ਵੇਖ ਕੇ ਲਿਆਉਣੇ ਪੈਂਦੇ ਆ ਫੇਰ ਹੀ ਹੈ ਨਾ। ਤੇ ਇਸ ਵਾਰੀ ਗਏ ਤੇ ਬੜੇ ਐਕਸਪਰਟ ਸੀ ਅੰਬਾਂ ਵਾਲੇ, ਪਰ ਪਤਾ ਨਹੀਂ ਕਿਉਂ ਹੋਇਆ, ਗਏ ਵੀ ਮੰਡੀ 'ਚੋਂ ਲੈ ਕੇ ਆਏ। ਤੇ ਜਦ ਕਿ ਮੈਂ ਕਿਹਾ ਮੰਮੀ ਇੰਨੇ ਸਸਤੇ ਅੰਬ ਕਿਸ ਤਰ੍ਹਾਂ, ਤੇ ਉਹ ਮੈਨੂੰ ਲੱਗਦਾ ਜਿਸ ਤਰ੍ਹਾਂ ਨਾ ਸਟੋਰ ਵਾਲੇ ਅੰਬ ਹੁੰਦੇ ਆ, ਸਟੋਰ ਵਾਲੇ ਸੀ, ਤਾਂ ਹੀ ਇੰਨਾ ਮਤਲਬ ਕਿ ਸਵਾਦ ਨਹੀਂ ਲੱਗਦੇ। ਅਚਾਰ ਤਾਂ ਅਸੀਂ ਖਾਂਦੇ ਹਾਂ, ਇਹ ਨਹੀਂ ਕਿ ਅਚਾਰ ਸਾਡਾ ਖਰਾਬ ਹੋ ਗਿਆ, ਅਚਾਰ ਬਹੁਤ ਸੋਹਣਾ, ਪਰ ਥੋੜ੍ਹਾ ਜਿਹਾ ਕਿਸੇ ਦਿਨ ਮੈਂ ਉਹਦੀ ਵੀਡੀਓ ਬਣਾ ਕੇ ਦੱਸੂਗੀ ਤੁਹਾਨੂੰ। ਤੇ ਆਹ ਆ ਪਿਛਲੇ ਸਾਲ ਵਾਲਾ ਗਾਜਰ ਗੋਭੀ ਦਾ ਅਚਾਰ।
ਇਹ ਸਾਡੇ ਕੋਲ ਬਸ ਹੁਣ ਇੰਨਾ ਕੁ ਰਹਿ ਗਿਆ। ਬੜਾ ਵਧੀਆ ਸਾਰਾ। ਤੇ ਇਹ ਹੁਣ ਅਸੀਂ ਖਾਣਾ ਸ਼ੁਰੂ ਕੀਤਾ। ਸਾਡੇ ਕੋਲ ਦੋ ਕੁ ਕਿੱਲੋ ਹੈਗਾ ਸੀ ਕੁਛ, ਫਿਰ ਆਪਾਂ ਇੱਧਰ ਉੱਧਰ ਵੰਡ ਵੀ ਦਿੰਦੇ ਹਾਂ। ਕੁਛ ਅਸੀਂ ਗੁਰਜੀਤ ਦੀ ਨੂੰ ਭੇਜਣਾ ਹੁੰਦਾ ਆ, ਕੁਛ ਮੇਰੇ ਪੇਕੇ ਵੀ ਚਲ ਜਾਂਦਾ ਜੇ ਉਹਨਾਂ ਨੂੰ ਪਸੰਦ ਆਵੇ ਤੇ, ਕਿਉਂਕਿ ਉਹ ਬਹੁਤਾ ਤਿੱਖਾ ਖਾਂਦੇ ਆ। ਅਤੇ ਜੇ ਕਿਸੇ ਹੋਰ ਨੂੰ ਚੰਗਾ ਲੱਗੇ ਤਾਂ ਉਹਨੂੰ ਵੀ ਦੇ ਦਈਦਾ ਆ। ਅਤੇ ਬਾਕੀ ਸਨੀ ਲਈ ਅਸੀਂ ਸਪੈਸ਼ਲ ਰੱਖਣਾ ਹੁੰਦਾ। ਹੁਣ ਵੀ ਜਿਹੜਾ ਆ ਸਨੀ ਲਈ ਸਪੈਸ਼ਲ ਬਣ ਰਿਹਾ ਕਿ ਚਲੋ ਸੀਜ਼ਨ ਵਧੀਆ ਆ ਅਤੇ ਆਪਾਂ ਬਣਾ ਲਈਏ। ਸੋ ਚਲੋ ਦੱਸਦੇ ਆ ਤੁਹਾਨੂੰ ਹੁਣ ਵਾਲੇ ਅਚਾਰ ਦੀ ਰੈਸਪੀ। ਅੱਗੇ ਵੀ ਸ਼ਾਇਦ ਸਾਡੀ ਹੈਗੀ ਆ ਵੀਡੀਓ। ਇਹ ਅਚਾਰ ਜਿਹੜਾ ਜ਼ਿਆਦਾ ਮੰਮੀ ਹੀ ਬਣਾਉਂਦੇ ਨੇ ਅਤੇ ਬਹੁਤ ਸਵਾਦ ਬਣਦਾ ਅਚਾਰ। ਲਓ ਜੀ, ਗੋਭੀ ਕੱਟੀ ਚੱਲੀ, ਬਸ ਰਹਿ ਗਈਆਂ ਗਾਜਰਾਂ। ਗਾਜਰਾਂ ਵੀ ਇਸ ਤਰ੍ਹਾਂ ਹੀ ਲੰਬੀਆਂ ਲੰਬੀਆਂ ਕੱਟ ਲੈਣੀਆਂ। ਲਓ ਜੀ, ਗੋਭੀ ਲਈ ਕੱਟ, ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਗਰਮ ਪਾਣੀ ਇੱਕ ਬੋਇਲ ਕਰ ਲਿਆ ਸੀ ਚੰਗੀ ਤਰ੍ਹਾਂ, ਤੇ ਇਹਨੂੰ ਆਪਾਂ ਬਸ ਇਹ 'ਚੋਂ ਨਾ ਪਕਾਉਣਾ ਨਹੀਂ ਆ, ਬਸ ਖਾਲੀ ਇਹਨੂੰ ਇੱਕ ਨਾ ਕਿ ਜੇ ਤਾਂ ਕੋਈ, ਵੈਸੇ ਤਾਂ ਗੋਭੀ ਬਹੁਤ ਹੀ ਸਾਫ਼ ਹੀ, ਪਰ ਫਿਰ ਵੀ ਇੱਕ ਵਾਰੀ ਜਿਹੜਾ ਆ ਪਾਣੀ 'ਚ ਬੋਇਲ ਜ਼ਰੂਰ ਕਰਨੀ ਚਾਹੀਦੀ ਆ। ਅਤੇ ਜੇ ਕੋਈ ਕੀੜਾ ਮਕੌੜਾ ਹੋਏਗਾ, ਵੈਸੇ ਹੈ ਕੁਛ ਨਹੀਂ ਆ ਕਿਉਂਕਿ ਬਹੁਤ ਹੀ ਵਧੀਆ। ਅਤੇ ਬਸ ਆਪਾਂ ਇਹਨੂੰ ਇੰਝ ਕਰਕੇ ਨਾ ਉਬਲਦੇ ਪਾਣੀ 'ਚ ਪਾ ਕੇ ਅਤੇ ਨਾਲ ਹੀ ਨਾਲ ਕੱਢੀ ਜਾਣਾ। ਦੇਖੋ, ਇਸ ਤਰ੍ਹਾਂ ਹੀ ਆਪਾਂ ਸਾਰੀ ਉਬਾਲ ਲੈਣੀ ਆ। ਉਬਾਲ ਲੈਣੀ ਨਹੀਂ, ਗਰਮ ਪਾਣੀ 'ਚ ਧੋਣੀ ਬਸ। ਲਓ ਜੀ, ਜਿਸ ਤਰ੍ਹਾਂ ਆਪਾਂ ਗੋਭੀ ਕੱਢੀ ਆ, ਉਸ ਤਰ੍ਹਾਂ ਹੀ ਇਹੀ ਆਪਾਂ ਗਾਜਰਾਂ ਵੀ ਗਰਮ ਪਾਣੀ 'ਚੋਂ ਕੱਢ ਲੈਣੀਆਂ ਅਤੇ ਧੁੱਪੇ ਸੁੱਕਣੇ ਪਾ ਦੇਣੀਆਂ ਗੋਭੀ ਗਾਜਰ ਦੋਨੇ। ਲਓ ਜੀ, ਗਾਜਰਾਂ ਵੀ ਧੁੱਪ ਗਈਆਂ ਅਤੇ ਇਹ ਵੀ ਆਪਾਂ ਸਾਰੀਆਂ ਇੰਝ ਸੁੱਕਣੇ ਪਾ ਦੇਣੀਆਂ। ਇੱਧਰ ਗਾਜਰਾਂ ਪਾਤੀਆਂ, ਉੱਧਰ ਗੋਭੀ ਪਾਤੀ। ਅਤੇ ਇਹਦੇ 'ਚੋਂ ਕਿੰਨਾ ਹੈਗਾ ਤੇ ਦਸ ਕਿਲੋ ਮਟੀਰੀਅਲ ਹੀ, ਮੈਨੂੰ ਲੱਗਦਾ ਇਹ ਪੰਜ ਛੇ ਕਿਲੋ ਰਹਿ ਗਿਆ ਹੋਣਾ, ਕਿਉਂਕਿ ਟੰਡਲ ਨਿਕਲ ਗਏ, ਹੋਰ ਸਾਫ਼ ਸਫਾਈ ਹੋ ਗਈ ਸਾਰੀ, ਕਾਫੀ ਥੋੜ੍ਹਾ ਰਹਿ ਗਿਆ ਹੁਣ। ਲਓ ਜੀ, ਇਹ ਗਾਜਰਾਂ ਤੇ ਗੋਭੀ, ਕਿਉਂਕਿ ਹੁਣ ਗਾਜਰਾਂ ਹੋ ਗਈਆਂ ਜ਼ਿਆਦਾ, ਕਿਉਂਕਿ ਗਾਜਰਾਂ 'ਚੋਂ ਜਿਹੜਾ ਉਹ ਘੱਟ ਨਿਕਲਦਾ ਆ ਤੇ ਗੋਭੀ ਤੁਹਾਨੂੰ ਪਤਾ ਵਿੱਚ ਟੰਡਲ ਨਿਕਲ ਜਾਂਦੇ ਆ। ਹੁਣ ਅਸੀਂ ਸੋਚਿਆ ਕਿ ਗੋਭੀ ਆਪਾਂ ਬਾਅਦ 'ਚ ਫੇਰ ਹੋਰ ਫਰਾਈ ਕਰਕੇ ਬਾਅਦ 'ਚ ਪਾ ਦਾਂਗੇ, ਕਿਉਂਕਿ ਹੁਣ ਤਾਂ ਸ਼ਾਮ ਪੈ ਗਈ ਤੇ ਸਾਰਾ ਦਿਨ ਲੱਗ ਜਾਂਦਾ ਜੇ ਗਾਜਰਾਂ ਦੇ ਅਚਾਰ 'ਤੇ। ਸੋ ਇਹ ਹੁਣ ਸੁੱਕ ਗਿਆ ਤੇ ਹੁਣ ਮਸਾਲੇ ਪਾ ਕੇ ਤੇ ਦੱਸਦੇ ਹਾਂ ਕਿਹੜੇ ਕਿਹੜੇ ਮਸਾਲੇ ਪੈਣੇ ਇਹਦੇ ਵਿੱਚ। ਤੇ ਅੱਗੇ ਹੁਣ ਦਲਜੀਤ ਕੌਰ ਜੀ ਤੁਹਾਨੂੰ ਦੱਸਣਗੇ, ਕੈਮਰੇ 'ਤੇ ਉਹ ਆ ਜਾਣਗੇ ਤੇ ਬਣਾਉਣਗੇ ਮੰਮੀ ਜੀ। ਠੀਕ ਹੈ ਜੀ।
ਉਹ ਕਿਉਂ ਜੀ?
ਮੈਂ ਚੱਲੀ ਕਿਤੇ।
ਠੀਕ ਹੈ।
ਰੱਖ ਲਿਆ ਫਰਾਈ ਪੈਨ ਉੱਤੇ ਤੇ ਆਹ ਚਾਰ ਚਮਚੇ ਲੈ ਲਏ ਮੈਂ ਵੱਡੇ ਜੀਰੇ ਦੇ, ਚਿੱਟੇ ਜੀਰੇ ਦੇ। ਇਹਨੂੰ ਥੋੜ੍ਹਾ ਜਿਹਾ ਰੋਸਟ ਕਰ ਲਓ, ਥੋੜ੍ਹਾ ਜਿਹਾ ਇਹਨੂੰ ਸੇਕ ਲਓ ਇਹਨੂੰ, ਤਾਂ ਕਿ ਜਿਹੜਾ ਸਲਾਬਾ ਜਿਹਾ ਹੁੰਦਾ ਅੱਜ ਕੱਲ੍ਹ ਠੰਡ ਕਰਕੇ, ਉਹ ਠੀਕ ਹੋ ਜਾਏ।
ਮੈਂ ਕਿਹਾ ਮੰਮੀ ਜੀ ਭੁੱਜ ਗਿਆ, ਮੰਮੀ ਕਹਿੰਦੇ ਨਹੀਂ, ਅਜੇ ਤਿੜ ਤਿੜ ਨਹੀਂ ਕੀਤਾ, ਹਜੇ ਨੇ ਤਿੜ ਤਿੜ ਕਰਨਾ ਹੈ। ਤੇ ਮੰਮੀ ਜੀ ਨੇ ਜਿਹੜੇ ਲੌਂਗ ਪਏ ਸੀ ਉਹ ਵੀ ਪਾ ਦਿੱਤੇ। ਇਹਨਾਂ ਨੂੰ ਵੀ ਤਿੜ ਤਿੜ ਕਰਨਾ।
ਹਾਂਜੀ।
ਅੱਛਾ ਜੀ, ਇਹਨਾਂ ਨੇ ਵੀ ਤਿੜ ਤਿੜ ਕਰਨਾ ਜੀ, ਚਾਹੇ ਇਹ ਬਰਾਊਨ ਹੋ ਜਾਣ, ਮੰਮੀ ਤਿੜ ਤਿੜ ਕਰਨ ਹੀ ਨਾ।
ਜਾਗਾ ਇੱਦਾਂ ਕਿਉਂ ਹੋ ਜਾਏਗਾ? ਆਹ ਪਾ ਲਓ ਜੀ ਕਾਲੀਆਂ ਮਿਰਚਾਂ, ਇੱਕ ਚਮਚਾ ਬੜੀਆਂ ਨੇ, ਇੰਨੀਆਂ ਕੁ ਕਾਲੀਆਂ ਮਿਰਚਾਂ ਵਿੱਚ ਹੀ ਸੁੱਟ ਲਈਆਂ ਮੈਂ, ਤਾਂ ਕਿ ਇਹ ਵੀ ਨਾਲ ਹੀ ਹੋ ਜਾਣ। ਤੇ
ਲਓ ਮੰਮੀ ਜੀ, ਜੀਰਾ ਤੇ ਭੁੱਜ ਗਿਆ, ਤੁਹਾਡਾ ਤਿੜ ਤਿੜ ਤੇ ਹੋਇਆ ਨਹੀਂ। ਕੀ ਹੋਇਆ?
ਹੋ ਗਿਆ।
ਤਿੜ ਤਿੜ ਨਹੀਂ ਹੋਇਆ ਮੰਮੀ ਜੀ?
ਤਿੜ ਤਿੜ ਨਹੀਂ ਹੋਇਆ ਤਾਂ ਮਰਜ਼ੀ ਉਹਦੀ, ਨਹੀਂ ਕੀਤਾ ਉਹਨੇ ਤਿੜ ਤਿੜ। ਹਾਂ, ਵਿੱਚੋਂ ਸੇਕ ਲੱਗ ਗਿਆ ਇਹਨੂੰ, ਜਰਾ ਕੀ ਲਵਾਉਣਾ, ਸੇਕ ਲੱਗ ਗਿਆ ਤੇ ਹੁਣ ਪਾਤੀ।
ਹਾਂਜੀ, ਪੀਸਿਆ ਵਧੀਆ ਜਾਊਗਾ ਹਨਾ।
ਹਾਂ, ਪੀਸਿਆ ਵਧੀਆ ਜਾਊਗਾ। ਵਿੱਚੇ ਪਾ ਲਈ ਮੈਂ ਰਾਈ, ਰਾਈ ਵੀ।
ਰਾਈ ਕਰੂਗੀ ਤਿੜ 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 ਤਿੜ, ਹਨਾ ਮੰਮੀ ਜੀ?
ਹਾਂਜੀ, ਇਹਨੇ ਵੀ ਨਹੀਂ ਕੀਤਾ।
ਲੈ ਬਈ, ਸਾਰੀਆਂ ਹੀ ਰੁੱਸੀਆਂ ਪਈਆਂ ਨੇ, ਕੋਈ ਵੀ ਨਹੀਂ ਤਿੜ ਤਿੜ ਕਰਦੀ। ਨਹੀਂ ਭੈਣੋ, ਤਿੜ ਤਿੜ ਕਰ ਪਾਉਣੀ ਕਰਦੀਆਂ ਨਹੀਂ। ਮੰਮੀ ਜੀ, ਕੀ ਕਰੀਏ, ਲਾ ਦਿਓ ਇਹਨਾਂ ਨੂੰ।
ਹੋ ਗਈਆਂ ਬਸ। ਇੰਨਾ ਕੁ ਸੇਕ ਲਵਾ ਕੇ ਜਰਾ ਕੁ ਠੰਡੇ ਹੁੰਦੇ ਨੇ ਤੇ ਫਿਰ ਆਪਾਂ ਇਹਨੂੰ ਮਿਕਸੀ 'ਚ ਪਾ ਕੇ ਰਗੜ ਲਾਂਗੇ ਤੇ ਬਾਕੀ ਮਸਾਲੇ ਤੁਹਾਨੂੰ ਦੱਸਦੇ ਹਾਂ।
ਹੁਣ ਇਹ ਸਾਰਾ ਮਸਾਲਾ ਠੰਡਾ ਹੋ ਗਿਆ ਤੇ ਲੱਗੇ ਮੰਮੀ ਜੀ ਮਿਕਸੀ 'ਚ ਪਾ ਕੇ ਇਹਦੀ ਪੀਸਣੋਂ ਪੀਸੀ ਕਰਨ। ਕਰ ਦੋ, ਪੀਸ ਦੋ ਇਹਨੂੰ।
ਦਰ ਫੜ ਕਰੀਦਾ।
ਲਓ ਜੀ, ਦਰੜ ਫਰੜ ਹੋ ਗਿਆ ਜੀ, ਝੱਟ ਹੀ ਝੜੀ ਹੋ ਗਿਆ। ਇਹ ਮਸ਼ੀਨਾਂ ਦਾ ਸੁੱਖ ਤੇ ਹੈਗਾ ਆ, ਕਿੱਥੇ ਕੁੰਡੇ ਡੰਡੇ 'ਚ ਕਿੰਨਾ ਟਾਈਮ ਲਾਉਣਾ ਸੀ।
ਹੂੰ
ਲਓ ਜੀ, ਹੁਣ ਇਹ ਮਸਾਲੇ ਦਰੜ ਬਣਾ ਲਏ, ਦਰੜ।
ਦਰ ਫੜ ਮਤਲਬ ਨਾ ਬਹੁਤੇ ਬਰੀਕ ਨਹੀਂ ਕਰਨੇ, ਇਹੋ ਜਿਹੇ ਮੋਟੇ ਜਿਹੇ ਰਹਿਣ ਦੇਣੇ ਇੱਦਾਂ ਦੇ ਫਿਰ।
ਹਾਂਜੀ, ਫਿਰ ਮਸਾਲੇ ਦਾ ਸਵਾਦ ਵੀ ਆਉਂਦਾ ਮੂੰਹ 'ਚ, ਹਨਾ ਜੀ।
ਹੂੰ ਸਵਾਦ ਆਉਂਦਾ ਨਹੀਂ ਤੇ ਨਹੀਂ।
ਇਹ ਲਓ ਜੀ, ਮੋਟੀ ਇਲਾਚੀ ਵੀ ਅਸੀਂ ਪੀਸ ਲਈ ਆ। ਇੱਧਰ ਮਸਾਲੇ ਜਿਹੜੇ ਸਾਰੇ ਆਪਾਂ ਸੇਕੇ ਸੀ ਤੇ ਇੱਧਰ ਮੋਟੀ ਇਲਾਚੀ। ਹੋਰ ਕੀ ਰੱਖਣਾ?
ਇਹ 'ਚ ਪਾਉਣੀ ਦਾਲਚੀਨੀ ਦਾ ਪਾਊਡਰ।
ਅੱਛਾ ਜੀ, ਇਹ ਕਿੰਨੇ ਚਮਚ? ਇੱਕੋ ਚਮਚ ਬਹੁਤ ਆ ਮੰਮੀ, ਜ਼ਿਆਦਾ ਫਿਰ ਵਧੀਆ ਨਹੀਂ ਲੱਗਦਾ।
ਡੇਢ ਚਮਚ ਪਾ ਲੈਂਦੇ ਹਾਂ ਕਿਉਂਕਿ ਸਬਜ਼ੀ ਜ਼ਿਆਦਾ ਹੈ ਤੇ ਡੇਢ ਚਮਚ ਦਾਲਚੀਨੀ ਦਾ ਪਾਊਡਰ,
ਅੱਛਾ ਜੀ, ਓਕੇ ਜੀ। ਮੈਨੂੰ ਦੱਸਣ ਤੋਂ ਬਗੈਰ ਹੀ ਮੰਮੀ ਜੀ ਨੇ ਵਿੱਚ ਕਲੌਂਜੀ ਵੀ ਰੱਖ ਲਈ। ਕਿੰਨੇ ਚਮਚ ਰੱਖੀ ਕਲੌਂਜੀ ਜੀ?
ਇੱਕੋ ਚਮਚਾ।
ਇੱਕੋ ਚਮਚ ਕਲੌਂਜੀ ਵੀ ਰੱਖ ਲਈ ਆ। ਆ ਅੱਛਾ, ਆ ਦਾਲਚੀਨੀ ਹੈ ਤੇ ਬਾਕੀ ਮਸਾਲੇ ਵਿੱਚ ਕਲੌਂਜੀ ਆ।
ਹੂੰ
ਇਹ ਲਓ ਜੀ, ਇੱਕ ਚਮਚ ਕਾਲੀ ਮਿਰਚ ਵੀ ਪਾਤੀ ਜੀ। ਪਤਾ ਨਹੀਂ ਮੰਮੀ ਜੀ ਨੇ ਕਿੰਨੇ ਕੁ ਮਸਾਲੇ ਪਾਣੇ।
ਹੁਣ ਜੀ ਅਦਰਕ ਤੇ ਲਸਣ ਜਿਹੜੇ ਆ, ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਇੱਦਾਂ ਮਸ਼ੀਨ ਦੇ ਵਿੱਚ ਹੀ। ਅਦਰਕ ਲਸਣ ਦੋਨੇ ਪਾ ਕੇ ਕੜਾਹੀ ਦੇ ਵਿੱਚ ਮੰਮ ਜੀ ਨੇ ਪਾਇਆ ਦੋ ਕੜਛੀਆਂ ਤੇਲ। ਇਹ ਹੋ ਗਿਆ ਗਰਮ ਤੇ ਹੁਣ ਮੰਮ ਜੀ ਲੱਗੇ ਵਿੱਚ ਪਾਉਣ ਮਸਾਲੇ। ਕਿਹੜਾ ਮਸਾਲਾ ਪਾਉਣ ਲੱਗੇ ਜੇ?
ਅਦਰਕ ਤੇ ਲਸਣ ਦਾ।
ਅਦਰਕ ਲਸਣ, ਅਦਰਕ ਲਸਣ ਥੋੜ੍ਹਾ ਜਿਹਾ ਭੁੰਨ ਲੈਣਾ ਪਹਿਲਾਂ। ਭੁੰਨਣਾ ਕਿ ਨਹੀਂ ਭੁੰਨਣਾ?
ਹਾਂ।
ਅੱਛਾ ਜੀ, ਭੁੰਨਣਾ ਜੀ, ਥੋੜ੍ਹਾ ਜਿਹਾ ਭੁੰਨਣਾ ਬਸ। ਇਹਦਾ ਕੱਚਾ ਪਨ ਜਿਹਾ ਮਾਰਨਾ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ। ਲਓ ਜੀ, ਰੰਗ ਬਦਲ ਗਿਆ ਮਸਾਲੇ ਦਾ ਤੇ ਹੁਣ ਪਾਉਣ ਲੱਗੇ ਦੂਸਰੇ ਮਸਾਲੇ ਵਿੱਚ। ਚਲੋ ਜੀ, ਇਹ ਮਸਾਲੇ ਪਾਤੇ ਵਿੱਚ ਹੀ। ਉਸ ਤੋਂ ਬਾਅਦ ਹੁਣ ਨੈਕਸਟ ਮਸਾਲਾ। ਕਿਹੜੇ ਮਸਾਲੇ ਪਾਏ? ਦਾਲਚੀਨੀ ਤੇ ਕਾਲੀ ਮਿਰਚ।
ਦਾਲਚੀਨੀ ਤੇ ਇਲਾਚੀ ਦਾਣਾ, ਮੋਟਾ ਇਲਾਚੀ ਦਾਣਾ।
ਹਾਂਜੀ, ਇਲਾਚੀ ਦਾਣਾ।
ਇਹ ਪਾਤੀ ਅਸੀਂ ਕਸ਼ਮੀਰੀ ਲਾਲ ਮਿਰਚ ਰੰਗ ਵਾਸਤੇ, ਤੇ ਇਹ ਪਾ ਲਈ ਅਸੀਂ ਦੂਜੀ ਮਿਰਚ।
ਅੱਧੀ ਕੁ ਕੜਛੀ।
ਆਹ ਬਹੁਤੀ ਫਿਰ ਬੱਚਿਆਂ ਨੇ ਖਾਣਾ ਹੈ, ਜ਼ਿਆਦਾ ਮਿਰਚ ਹੋ ਜਾਏ ਫਿਰ ਬੱਚਿਆਂ ਨੇ ਖਾਣੀ। ਪਾ ਲਿਆ ਥੋੜ੍ਹੀ ਜਿਹੀ ਹੋਰ ਕਿ ਠੀਕ?
ਨਹੀਂ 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 ਮੰਮੀ, ਬਹੁਤ ਹੈ।
ਇਹ ਪਾਤਾ ਗੁੜ। ਗੁੜ ਨੂੰ ਜਿਹੜਾ ਮੈਲਟ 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 ਕਰਨ ਵਾਸਤੇ ਵਿੱਚ ਨਾਲ ਪਾ ਦਿੱਤਾ ਸੀ ਸਿਰਕਾ।
ਦੱਸਿਆ ਵੀ ਨਹੀਂ ਮੰਮੀ ਜੀ ਨੇ, ਫਟਾਫਟ ਹੀ ਰੇੜਤਾ।
ਇਹ ਜਿਹੜਾ ਸਿਰਕਾ ਇਹਨੇ ਮੈਲਟ ਕਰ ਦੇਣਾ ਸਾਰਾ ਪੌਣਾ ਕੱਪ।
ਪੌਣਾ ਕੱਪ ਸਿਰਕੇ ਦਾ ਤੇ ਨਾਲ ਪਾਇਆ ਮੰਮੀ ਜੀ ਨੇ ਇੱਕ ਕਿੱਲੋ ਗੁੜ।
ਹਾਂ।
ਇੱਕ ਕਿੱਲੋ ਗੁੜ ਤੇ ਸਿਰਕਾ, ਦੋਵੇਂ ਚੀਜ਼ਾਂ ਪਾ ਕੇ ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮੈਲਟ ਕਰ ਲੈਣਗੇ। ਗੁੜ ਹੋ ਗਿਆ ਪਿਘਲ ਗਿਆ ਤੇ ਮਸਾਲਿਆਂ ਦੀ ਖੁਸ਼ਬੂ ਆਉਣ ਲੱਗ ਪਈ ਵਿੱਚੋਂ।
ਹੁਣ ਪਾ ਲਓ ਸਿਰਕਾ।
ਤੇ ਹੁਣ ਲੱਗੇ ਹਾਂ ਅਸੀਂ ਜੀ ਵਿੱਚ ਗਾਜਰ ਗੋਭੀ ਪਾਉਣ। ਇਹਨਾਂ ਨੂੰ ਮਿਕਸ ਕਰ ਦੇਣਾ ਵਿੱਚ ਹੁਣ ਚੰਗੀ ਤਰ੍ਹਾਂ ਵਾਲਾ। ਇਹ ਮੰਮ ਜੀ ਨੇ ਲੈ ਲਿਆ ਲੂਣ, ਚਾਰ ਕੜਛੀਆਂ, ਤੇ ਇਹ ਮੰਮ ਜੀ ਵਿੱਚ ਪਾਉਣ ਲੱਗਿਆ ਲੂਣ। ਹੁਣ ਜੀ ਅਸੀਂ ਗੈਸ ਤੋਂ ਉਤਾਰ ਲਿਆ। ਗੈਸ ਤੋਂ ਉਤਾਰ ਕੇ ਤੇ ਹੁਣ ਬਾਕੀ ਵੀ ਜਿਹੜੀ ਗਾਜਰ ਗੋਭੀ ਹੈ ਸਾਰੀ ਜਿਹੜੀ ਆ ਵੱਡੀ ਪਰਾਤ ਦੇ ਵਿੱਚ ਸਾਰਾ ਮਿਕਸ ਕਰਕੇ ਰਲਾ ਲੈਣਾ। ਆਹ ਦੇਖੋ ਜੀ, ਆਹ ਸਾਰੀ ਗਾਜਰ ਗੋਭੀ ਪਹਿਲਾਂ ਜਿਹੜੀ ਹੈ, ਜਿਹੜੀ ਇੱਧਰ ਵਾਲੀ ਆ, ਇਹਨੂੰ ਅਸੀਂ ਕਰ ਲਿਆ ਚੰਗੀ ਤਰ੍ਹਾਂ ਮਿਕਸ, ਤੇ ਇੱਧਰ ਵਾਲੀ ਜਿਹੜੀ ਹੈ ਸਾਰੀ ਪਰਾਤ 'ਚ ਪਾ ਲਈ ਹੈ ਤੇ ਜਿੰਨੀ ਕੁ ਪਰਾਤ 'ਚ ਪਈ ਹੈ। ਬਾਕੀ ਫਿਰ ਅਚਾਰ ਜ਼ਿਆਦਾ ਹੋ ਗਿਆ ਤੇ ਭਾਂਡਾ ਛੋਟਾ ਪੈ ਗਿਆ।
ਭਾਂਡਾ ਛੋਟਾ ਛੋਟਾ ਕੋਈ ਨਹੀਂ, ਕਰਾਂਗੇ ਹੁਣ ਛੋਟਾ ਪੈ ਗਿਆ।
ਹੁਣ ਇਹ ਵੀ ਕਮੈਂਟ ਆ ਜਾਣਾ ਜੇ, ਭਾਂਡਾ ਭੈਣ ਜੀ ਤੁਹਾਡਾ ਛੋਟਾ ਜੇ, ਕਿਉਂਕਿ ਜਿਹੜਾ ਸਭ ਤੋਂ ਪਹਿਲਾਂ ਅਸੀਂ ਅਚਾਰ ਪਾਇਆ ਸੀ ਨਾ, ਉਹਦੇ ਵਿੱਚ ਸਾਨੂੰ ਅਜੇ ਤੱਕ ਕਮੈਂਟ ਆਉਂਦੇ ਨੇ, ਉਹਦੇ ਵਿੱਚ ਲਿਖਿਆ ਹੁੰਦਾ, ਭੈਣ ਜੀ ਤੁਹਾਡਾ ਭਾਂਡਾ ਛੋਟਾ ਪੈ ਗਿਆ ਜੇ। ਤੇ ਪਰ ਨਹੀਂ, ਮੰਮ ਜੀ ਪੂਰੇ ਜੁਗਾੜੀ ਨੇ, ਮੰਮ ਜੀ ਨੇ ਇੱਧਰ ਪਾ ਲਿਆ, ਬਾਕੀ ਰਹਿੰਦਾ ਤੇ ਹੁਣ ਇਹ ਵਾਲਾ ਮਿਕਸ ਕਰਕੇ ਇਹ ਵੀ ਇਹਦੇ ਵਿੱਚ ਹੀ ਮਿਕਸ ਕਰ ਦੇਣਗੇ।
ਆ ਜੀ ਮੰਮੀ ਲੂਣ ਰਲਾਉਣ ਡੇ ਆ ਵਿੱਚ ਚੰਗੀ ਤਰ੍ਹਾਂ ਵਾਲਾ, ਤੇ ਇੱਧਰ ਵਾਲਾ ਅਲਟਾ ਪਲਟਾ ਹੋਣ ਡਿਆ ਆ, ਇੱਧਰ ਵਾਲਾ ਮਿਕਸ ਹੋਣ ਡਿਆ ਲੂਣ ਵਿੱਚ, ਤੇ ਇਹਦੇ ਵਿੱਚ ਲੂਣ ਜਿਹੜਾ ਜਿਹੜਾ ਇਹਦੇ ਵਿੱਚ ਪਿਆ ਉਹੀ ਮਿਕਸ ਹੋ ਜਾਣਾ ਆ, ਤੇ ਇਹਦੇ ਵਿੱਚ ਲੂਣ ਵੱਖਰਾ ਮਿਕਸ ਕਰ। ਹੁਣ ਜੀ ਆਪਾਂ ਹੌਲੀ ਹੌਲੀ ਸਾਰਾ ਇਹਦੇ ਵਿੱਚ ਹੀ ਪਾ ਲਾਂਗੇ ਤੇ ਫਿਰ ਆਪਾਂ ਹੱਥ ਦੇ ਨਾਲ ਰਲਾਵਾਂਗੇ। ਲਓ ਜੀ, ਪਰਾਤ ਵਾਲਾ ਵੀ ਸਾਰਾ ਇਹਦੇ ਵਿੱਚ ਕੱਢ ਕੇ ਸਾਰਾ ਇਹਨੂੰ ਮਿਕਸ ਕਰਕੇ ਤੇ ਹੁਣ ਰੱਖਤਾ। ਹੁਣ ਥੋੜ੍ਹੀ ਦੇਰ ਇਹਨੂੰ ਰੱਖ ਕੇ ਫਿਰ ਉਸ ਤੋਂ ਬਾਅਦ ਫਿਰ ਆਪਾਂ ਕਿਸੇ ਬਰਤਨ 'ਚ ਪਾਉਂਦੇ ਹਾਂ।
ਠੰਡਾ ਜਰਾ ਠੰਡਾ ਠੰਡਾ ਹੁੰਦਾ ਤਾਂ ਫਿਰ ਪਾਉਣਾ।
ਅੱਛਾ, ਠੰਡਾ ਹੁੰਦਾ ਤੇ ਫਿਰ ਆਪਾਂ ਕਿਸੇ ਬਰਤਨ, ਵੈਸੇ ਠੰਡਾ ਹੀ ਹੈ ਪਰ ਫਿਰ ਵੀ ਥੋੜ੍ਹੀ ਦੇਰ ਰੱਖ ਕੇ।
ਫਿਰ ਕੋਸਾ ਕੋਸਾ ਜਿਹਾ ਹੈਗਾ ਜੀ, ਚੰਗੀ ਤਰ੍ਹਾਂ ਹਾਂ, ਠੰਡਾ ਹੋ ਜਾਏਗਾ ਚੰਗੀ ਤਰ੍ਹਾਂ ਫਿਰ ਪਾਉਣਾ।
ਹਾਂਜੀ, ਭਾਫ ਨਾ ਛੱਡ ਜੇ ਨਾ। ਹੂੰ, ਬਿਲਕੁਲ ਜੀ। ਓਕੇ ਜੀ।
ਲਓ ਜੀ, ਮੈਂ ਤਾਂ ਚਲ ਗਈ ਸੀ ਸ਼ੁਰੂ ਕਰਕੇ, ਤੇ ਆ ਮਗਰੋਂ ਵੇਖੋ ਤੁਸੀਂ ਕਿੰਨਾ ਸੋਹਣਾ ਅਚਾਰ ਬਣ ਗਿਆ। ਸੋ ਇੱਕ ਵੇਖਣ ਨੂੰ ਕਿੰਨਾ ਸਾਰਾ ਸੀ ਨਾ, ਜਿਵੇਂ ਪੰਜ ਕਿਲੋ ਗੋਭੀ ਤੇ ਕੰਮ ਪੰਜ ਪੰਜ ਕਿਲੋ ਗਾਜਰਾਂ ਸੀ, ਤੇ ਰਹਿ ਇਹ ਥੋੜ੍ਹਾ ਜਿਹਾ ਹੀ ਗਿਆ ਆ, ਕਿਉਂਕਿ ਵਿੱਚੋਂ ਢਾਈ ਤਿੰਨ ਕਿਲੋ ਤਾਂ ਮੈਨੂੰ ਲੱਗਦਾ ਉਹੀ ਨਿਕਲ ਗਏ। ਗਾਜਰਾਂ ਜ਼ਿਆਦਾ ਹੈ, ਗੋਭੀ ਘੱਟ ਆ। ਅਤੇ ਸੋ ਇਹ ਅਚਾਰ ਬਣ ਕੇ ਤਿਆਰ ਹੈ ਅਤੇ ਖਰਾਬ ਨਹੀਂ ਹੁੰਦਾ। ਮੈਂ ਤੁਹਾਨੂੰ ਪਿਛਲੇ ਸਾਲ ਦਾ ਵੀ ਦਿਖਾਇਆ ਕਿ ਪਿਛਲੇ ਸਾਲ ਦਾ ਵੀ ਸਾਡੇ ਕੋਲ ਪਿਆ ਆ, ਹੁਣ ਅਸੀਂ ਖਾਣਾ ਸ਼ੁਰੂ ਕੀਤਾ ਉਹਨੂੰ। ਦੋ ਡੱਬੇ ਹੀ, ਇੱਕ ਖਤਮ ਕਰ ਲਿਆ, ਦੂਸਰਾ ਸ਼ੁਰੂ ਕੀਤਾ। ਸੋ ਇਹ ਵੀ ਹੁਣ ਸਾਡਾ ਅਗਲੇ ਸਾਲ ਤੱਕ ਵੇਖੋ ਚੱਲਦਾ ਕਿ ਨਹੀਂ ਚੱਲਦਾ। ਵੈਸੇ ਤਾਂ ਸਾਡੇ ਗੈਸਟ ਆਏ ਹੋਏ ਆ, ਆਪਾਂ ਇੱਧਰ ਉੱਧਰ ਦੇਣਾ ਅਤੇ ਆਉਣੇ ਆ, ਅਜੇ ਆਏ ਨਹੀਂ। ਸੋ ਤੁਸੀਂ ਟਰਾਈ ਜ਼ਰੂਰ ਕਰਿਓ, ਖਰਾਬ ਨਹੀਂ ਹੁੰਦਾ ਇਹ ਵਾਲਾ ਅਚਾਰ, ਬਣਾ ਕੇ ਦੇਖਿਓ। ਸੋ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗੀ ਤੇ ਆਪਣੀ ਫੈਮਿਲੀ ਫਰੈਂਡ ਨਾਲ ਸ਼ੇਅਰ ਜ਼ਰੂਰ ਕਰਿਓ ਜੀ।